ਚੰਡੀਗੜ੍ਹ ਦੇ ਧਨਾਸ ਇਲਾਕੇ ਦੇ ਵਿੱਚ ਪੈਂਦੇ ਸਾਰੰਗਪੁਰ ਪੁਲਿਸ ਸਟੇਸ਼ਨ ਨੂੰ ਪ੍ਰਸ਼ਾਸਨ ਵੱਲੋਂ ਤੋੜ ਫੋੜ ਕਰਨ ਦੇ ਆਦੇਸ਼ ਦਿੱਤੇ ਗਏ ਨੇ। ਦੱਸ ਦਈਏ, ਇਸੇ ਪੁਲਿਸ ਸਟੇਸ਼ਨ ਨੂੰ ਕੁਝ ਦਿਨ ਪਹਿਲਾਂ ਬੰਬ ਦੇ ਨਾਲ ਉਡਾਉਣ ਦੀ ਧਮਕੀ ਵੀ ਮਿਲੀ ਸੀ। ਦਰਅਸਲ ਮਾਮਲਾ ਕੀ ਹੈ? ਮਾਮਲਾ ਇਹ ਹੈ ਕਿ ਅ, ਇੱਕ ਸੋਸ਼ਲ ਐਕਟਿਵਿਸਟ ਦੇ ਵੱਲੋਂ ਇੱਕ ਕੰਪਲੇਂਟ ਚੰਡੀਗੜ੍ਹ ਨਿਗਮ ਦੇ ਵਿੱਚ ਦਿੱਤੀ ਗਈ ਸੀ ਕਿ ਪੁਲਿਸ ਸਟੇਸ਼ਨ ਦੇ ਵੱਲੋਂ ਨਜਾਇਜ਼ ਤੌਰ ਤੇ ਉੱਤੇ ਪਾਰਕਿੰਗ ਏਰੀਆ ਤੇ ਪਾਰਕ ਏਰੀਆ ਦੇ ਵਿੱਚ ਬਾਉਂਡਰੀ ਵਾਲ ਕੀਤੀ ਗਈ ਹੈ ਅਤੇ ਫੈਂਸਿੰਗ ਲਗਾਈ ਗਈ ਹੈ, ਜਿਸ ਤੋਂ ਬਾਅਦ ਇਹ ਸ਼ਿਕਾਇਤ ਦੋ ਸਾਲ ਪਹਿਲਾਂ ਉਸ ਸੋਸ਼ਲ ਐਕਟਿਵਿਸਟ ਦੇ ਵੱਲੋਂ ਦਿੱਤੀ ਗਈ ਸੀ। ਤਾਂ ਦੋ ਸਾਲ ਸਰਕਾਰੀ ਦਫ਼ਤਰਾਂ ਦੇ ਚੱਕਰ ਲਗਾਉਣ ਤੋਂ ਬਾਅਦ ਨਿਗਮ ਆਫਿਸ ਨੇ ਚੰਡੀਗੜ੍ਹ ਹਾਊਸਿੰਗ ਬੋਰਡ ਨੂੰ ਆਦੇਸ਼ ਜਾਰੀ ਕੀਤੇ ਨੇ ਕਿ ਜਲਦ ਤੋਂ ਜਲਦ ਪਾਰਕਿੰਗ ਅਤੇ ਪਾਰਕ ਦਾ ਏਰੀਆ ਜਿੱਥੇ ਬਾਉਂਡਰੀ ਵਾਲ ਅਤੇ ਫੈਂਸਿੰਗ ਕੀਤੀ ਹੋਈ ਹੈ, ਉਸ ਨੂੰ ਜਲਦ ਤੋਂ ਜਲਦ ਹਟਾ ਦਿੱਤਾ ਜਾਵੇ। ਸੋਸ਼ਲ ਐਕਟਿਵਿਸਟ ਅਖਿਲ ਬੰਸਲ ਦੀ ਸ਼ਿਕਾਇਤ ਤੇ ਨਗਰ ਨਿਗਮ ਨੇ ਜਾਂਚ ਸ਼ੁਰੂ ਕੀਤੀ ਸੀ ਅਤੇ ਹੁਣ ਸੀਪੀ ਡਿਵੀਜ਼ਨ ਨੰਬਰ ਦੋ ਦੇ ਐਗਜ਼ੀਕਿਊਟਿਵ ਇੰਜੀਨੀਅਰ ਨੇ ਚੰਡੀਗੜ੍ਹ ਹਾਊਸਿੰਗ ਬੋਰਡ ਨੂੰ ਇਸ ਪਾਰਕਿੰਗ ਅਤੇ ਪਾਰਕ ਏਰੀਆ ਤੇ ਬਾਉਂਡਰੀ ਵਾਲ ਨੂੰ ਅਤੇ ਫੈਂਸਿੰਗ ਨੂੰ ਹਟਾਉਣ ਦੇ ਆਦੇਸ਼ ਜਾਰੀ ਕੀਤੇ ਨੇ। ਦੱਸ ਦਈਏ ਕਿ ਪੁਲਿਸ ਵਿਭਾਗ ਦੇ ਸੂਤਰਾਂ ਦਾ ਇਹ ਕਹਿਣਾ ਹੈ ਕਿ ਜਿਹੜੀ ਬਾਉਂਡਰੀ ਵਾਲ ਕੀਤੀ ਹੋਈ ਹੈ, ਉਹ ਸੁਰੱਖਿਆ ਦੇ ਕਾਰਨਾਂ ਕਰਕੇ ਕੀਤੀ ਹੋਈ ਹੈ, ਤਾਂ ਕਿ ਅਸਥਾਈ ਪੁਲਿਸ ਸਟੇਸ਼ਨ ਦੇ ਆਲੇ ਦੁਆਲੇ ਆਉਣ ਜਾਣ ਵਾਲੇ ਲੋਕਾਂ ਤੇ ਨਿਗਰਾਨੀ ਰੱਖੀ ਜਾ ਸਕੇ। ਵਿਭਾਗ ਦੇ ਅਨੁਸਾਰ ਇਹ ਨਿਰਮਾਣ ਸੁਰੱਖਿਆ ਦੀਆਂ ਜ਼ਰੂਰਤਾਂ ਨੂੰ ਧਿਆਨ ਦੇ ਵਿੱਚ ਰੱਖਦੇ ਕੀਤਾ ਗਿਆ ਸੀ। ਦੋ ਹਜ਼ਾਰ ਤੇਰਾਂ ਦੇ ਵਿੱਚੋਂ ਵੀ ਇਹ ਮਾਮਲਾ ਉੱਠਿਆ ਸੀ। ਉਸ ਸਮੇਂ ਚੰਡੀਗੜ੍ਹ ਪੁਲਿਸ ਦੇ ਇੰਸਪੈਕਟਰ ਜਨਰਲ ਨੇ ਹਾਊਸਿੰਗ ਬੋਰਡ ਨੂੰ ਇੱਕ ਚਿੱਠੀ ਲਿਖੀ ਸੀ, ਜਿੱਥੇ ਇੱਕ ਸੌ ਬੱਤੀ ਨੰਬਰ ਫਲੈਟ ਪੁਲਿਸ ਵਿਭਾਗ ਨੂੰ ਅਲਾਟ ਕਰਨ ਲਈ ਕਿਹਾ ਗਿਆ ਸੀ। ਇਸ ਮਾਮਲੇ ਤੇ ਸੋਸ਼ਲ ਐਕਟਿਵਿਸਟ ਅਖਿਲ ਬੰਸਲ ਨੇ ਦੱਸਿਆ ਕਿ ਇਹ ਮੁੱਦਾ ਪਿਛਲੇ ਕਈ ਮਹੀਨਿਆਂ ਤੋਂ ਚੱਕ ਰਹੇ ਨੇ। ਉਹਨਾਂ ਨੇ ਇਹ ਵੀ ਦੱਸਿਆ ਕਿ ਇਹ ਜਨਤਾ ਦੀ ਜ਼ਮੀਨ ਹੈ ਅਤੇ ਇਸ ਦਾ ਇਸਤੇਮਾਲ ਆਮ ਲੋਕਾਂ ਦੀ ਸੁਵਿਧਾ ਵਾਸਤੇ ਹੈ ਤੇ ਆਮ ਲੋਕ ਹੀ ਇਸ ਦੀ ਵਰਤੋਂ ਕਰਨ। ਨਗਰ ਨਿਗਮ ਨੇ ਐਗਜ਼ੀਕਿਊਟਿਵ ਇੰਜੀਨੀਅਰ ਦੇ ਦੁਆਰਾ ਉਨੱਤੀ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਇਹ ਪੱਤਰ ਜਾਰੀ ਕਰਕੇ ਸਪਸ਼ਟ ਕਿਹਾ ਸੀਗਾ ਕਿ ਬਾਉਂਡਰੀ ਵਾਲ ਅਤੇ ਫੈਂਸਿੰਗ ਨੂੰ ਜਲਦ ਤੋਂ ਜਲਦ ਹਟਾ ਦਿੱਤਾ ਜਾਵੇ। ਸੋਸ਼ਲ ਐਕਟਿਵਿਸਟ ਨੇ ਸ਼ਿਕਾਇਤ ਦੇ ਵਿੱਚ ਆਰੋਪ ਲਗਾਇਆ ਕਿ ਪੁਲਿਸ ਵਿਭਾਗ ਦੇ ਵੱਲੋਂ ਪਾਰਕਿੰਗ ਅਤੇ ਪਾਰਕ ਦੇ ਏਰੀਏ ਦੇ ਵਿੱਚ ਨਜਾਇਜ਼ ਕਬਜ਼ਾ ਕੀਤਾ ਹੋਇਆ।
ਇਸ ਮਾਮਲੇ ਨੂੰ ਲੈ ਕੇ ਐਸਐਚਓ ਮਿਨੀ ਭਾਰਦਵਾਜ ਥਾਣਾ ਸਾਰੰਗਪੁਰ ਦੀ ਨਿਗਰਾਨੀ ਦੇ ਵਿੱਚ ਪੁਲਿਸ ਟੀਮ ਬਣਾਈ ਗਈ ਹੈ। ਪੁਲਿਸ ਨੇ ਦੱਸਿਆ ਕਿ ਸਾਰੰਗਪੁਰ, ਚੰਡੀਗੜ੍ਹ ਦੇ ਸਾਰੇ ਪੁਲਿਸ ਸਟੇਸ਼ਨਾਂ ਦੇ ਕੋਲ ਕੇਸ ਪ੍ਰਾਪਰਟੀ ਅਤੇ ਗੱਡੀਆਂ ਰੱਖਣ ਨੂੰ ਬਹੁਤ ਜਗ੍ਹਾ ਹੈ, ਪਰ ਸਾਰੰਗਪੁਰ ਪੁਲਿਸ ਸਟੇਸ਼ਨ ਦੇ ਕੋਲ ਗੱਡੀਆਂ ਖੜਾਉਣ ਤੋਂ ਦੀ ਜਗ੍ਹਾ ਨਹੀਂ ਹੈ ਅਤੇ ਕੇਸ ਪ੍ਰਾਪਰਟੀਆਂ ਖੜਾਉਣੀਆਂ ਵੀ ਜ਼ਰੂਰੀ ਨੇ। ਹੁਣ ਇਹ ਮਾਮਲਾ ਹੋਰ ਕਿੰਨੀ ਕੁ ਤੂਲ ਫੜੇਗਾ, ਇਹ ਆਉਣ ਵਾਲਾ ਸਮਾਂ ਹੀ ਦੱਸੇਗਾ। ਬਿਊਰੋ।